ਗੁਰਬਾਣੀ ਸੰਵਾਦ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਭਾਗ ਵਿੱਚ ਕੁਝ ਅਜਿਹੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਕਰਦੇ ਹਾਂ ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹਿਆ, ਸੁਣਿਆ, ਵਿਚਾਰਿਆ ਔਰ ਇਸ ਉਪਰੰਤ ਆਪਣੇ ਜੀਵਨ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਗੁਰਬਾਣੀ ਅਨੁਸਾਰ, ਗੁਰਬਾਣੀ ਦੇ ਆਸ਼ੇ ਅਨੁਸਾਰ ਚੱਲਣ ਦੀ, ਉਹਨੂੰ ਅਪਣਾਉਣ ਦੀ, ਆਪਣੇ ਆਚਰਣ, ਆਪਣੇ ਸੁਭਾਅ ਵਿੱਚ ਗੁਰਬਾਣੀ ਦੇ ਉਸ ਭਾਵ ਨੂੰ, ਗੁਰਬਾਣੀ ਵਿੱਚ ਦੱਸੀ ਉਸ ਜੀਵਨ ਜੁਗਤ ਨੂੰ ਅਪਣਾ ਕੇ ਅਮਲੀ ਰੂਪ ਵਿੱਚ ਪ੍ਰੈਕਟੀਕਲੀ ਸੰਸਾਰ ਵਿੱਚ ਵਿਚਰਨ ਦੀ। ਸਾਡਾ ਜਿਹੜਾ ਮਕਸਦ ਹੈ ਇਸ ਪ੍ਰੋਗਰਾਮ ਰਾਹੀਂ, ਉਹ ਮੁੱਖ ਰੂਪ ਵਿੱਚ ਇਹੀ ਆ ਕਿ ਗੁਰਬਾਣੀ ਪੜ੍ਹਨ ਸੁਣਨ ਦਾ ਅਸਲ ਜਿਹੜਾ ਲਾਭ ਆ, ਮਕਸਦ ਆ, ਉਹ ਕੀ ਆ। ਤੋ ਅਸੀਂ ਇਸੇ ਚੀਜ਼ ਤੇ ਜ਼ਿਆਦਾ ਜ਼ੋਰ ਦਿੰਦੇ ਹਾਂ। ਭਾਵੇਂ ਸਾਡੇ ਜਿਹੜੇ ਕੋਈ ਦਰਸ਼ਕ ਆ, ਉਹ ਸਾਨੂੰ ਇਹ ਸੁਝਾਅ ਵੀ ਦਿੰਦੇ ਆ, ਸਾਡੇ ਸੁਹਿਰਦ ਸੱਜਣ ਜਿਹੜੇ ਮਿੱਤਰ ਆ, ਕਿ ਅਸੀਂ ਜਿਹੜੇ ਹੋਰ ਪਹਿਲੂ ਆ, ਜਿਹੜੇ ਖਾਸ ਤੌਰ ਤੇ ਸਿਧਾਂਤਕ ਆ, ਉਹਨਾਂ ਉੱਤੇ ਵੀ ਚਰਚਾ ਕਰੀਏ। ਪਰ ਚੂੰਕਿ ਅਸੀਂ ਜਿਹੜੀ ਇਹ ਪੱਖ ਜਿਹੜਾ ਅਸੀਂ ਜਿਹੜਾ ਉਹ ਦੂਜਾ ਪਹਿਲਾ ਭਾਗ ਆ ਇਸ ਪ੍ਰੋਗਰਾਮ ਦਾ, ਉਹਦੇ ਵਿੱਚ ਅਸੀਂ ਇਹਨਾਂ ਵਿਸ਼ਿਆਂ ਨੂੰ ਛੂੰਹਦੇ ਹਾਂ। ਇਸ ਪ੍ਰੋਗਰਾਮ ਵਿੱਚ ਅਸੀਂ ਕੇਵਲ ਇਸ ਚੀਜ਼ ਤੇ ਹੀ ਜ਼ੋਰ ਦਿੰਦੇ ਹਾਂ ਕਿ ਜਿਹੜਾ ਸਾਨੂੰ ਅਸਲ ਅਰਥਾਂ ਵਿੱਚ ਗੁਰਬਾਣੀ ਨੂੰ ਪੜ੍ਹ ਸੁਣ ਕੇ ਲਾਭ ਹੋਇਆ, ਉਸ ਉੱਤੇ ਹੀ ਗੱਲ ਜਿਹੜੀ ਆ ਉਹ ਕੇਂਦਰਿਤ ਕੀਤੀ ਜਾ ਸਕੇ, ਤਾਂ ਕਿ ਜਿਹੜਾ ਉਹਨਾਂ ਦਾ ਆਪਣਾ ਨਿੱਜੀ ਅਨੁਭਵ ਆ, ਉਸ ਰਾਹੀਂ ਜੋ ਕੁਝ ਉੱਭਰ ਕੇ ਸਾਡੇ ਸਾਹਮਣੇ ਆਉਂਦਾ, ਉਹ ਸਾਡੇ ਦਰਸ਼ਕ ਜਿਹੜੇ ਆ ਉਹਨੂੰ ਦੇਖ ਸੁਣ ਕੇ ਉਸ ਤੋਂ ਕੁਝ ਪ੍ਰੇਰਨਾ ਲੈ ਸਕਣ। ਜਿਉਂ-ਜਿਉਂ ਸਾਡੇ ਵਿੱਚ ਸਮਾਂ ਬੀਤ ਰਿਹਾ, ਕਰਮ ਕਾਂਡਾਂ ਦੀ ਜਿਹੜੀ ਆ ਉਹ ਘਟਣ ਦੀ ਬਜਾਏ ਭਰਮਾਰ ਹੁੰਦੀ ਜਾ ਰਹੀ ਆ। ਆਏ ਦਿਨ ਨਵੇਂ ਤੋਂ ਨਵਾਂ ਕੋਈ ਕਰਮ ਕਾਂਡ ਜਿਹੜਾ ਉਹ ਉੱਭਰੇ ਹੋਏ ਰੂਪ ਵਿੱਚ ਸਾਡੇ ਸਾਹਮਣੇ ਆ ਰਿਹਾ। ਤੇ ਇਸ ਲਈ ਸਾਡੀ ਜਿਹੜੀ ਜ਼ਿਆਦਾਤਰ ਕੋਸ਼ਿਸ਼ ਇਹੀ ਆ ਕਿ ਅਸੀਂ ਗੁਰਬਾਣੀ ਰਾਹੀਂ ਇਹ ਚੀਜ਼ ਸਮਝ ਕੇ ਅਸੀਂ ਦੂਸਰਿਆਂ ਤੱਕ ਅਪੜਾ ਸਕੀਏ ਕਿ ਗੁਰਬਾਣੀ ਜਿਹੜੀ ਆ ਉਹ ਕਰਮ ਕਾਂਡ ਦਾ ਨਾਂ ਨਹੀਂ, ਗੁਰਬਾਣੀ ਕਰਮ ਕਾਂਡਾਂ ਤੋਂ ਸਾਨੂੰ ਬਾਹਰ ਕੱਢਦੀ ਆ। ਗੁਰਬਾਣੀ ਤਾਂ ਇੱਕ ਸਮੁੱਚੀ ਜੀਵਨ ਜੁਗਤ ਆ, ਜੀਵਨ ਜਾਚ ਆ, ਜਿਸ ਰਾਹੀਂ ਕਿ ਅਸੀਂ ਅਮਲੀ ਰੂਪ ਵਿੱਚ ਇਹਨੂੰ ਸਮਝ ਬੁੱਝ ਕੇ ਅਸੀਂ ਜ਼ਿੰਦਗੀ ਜਿਉਣੀ ਆ ਔਰ ਸਾਡੀ ਜ਼ਿੰਦਗੀ ਦਾ ਜਿਹੜਾ ਮਕਸਦ ਆ ਉਹ ਜੀਵਨ ਮੁਕਤ ਆ। ਤੋ ਇਸ ਲਈ ਅਸੀਂ ਵੱਖੋ ਵੱਖਰੀਆਂ ਜਿਹੜੀਆਂ ਸ਼ਖਸੀਅਤਾਂ, ਅਸੀਂ ਇਹ ਦਾਅਵਾ ਨਹੀਂ ਕਰਦੇ, ਨਾ ਹੀ ਸਾਡੇ ਐਸੇ ਸੱਜਣ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਉਹ ਦਾਅਵਾ ਕਰਦੇ ਆ ਕਿ ਉਹ ਹਰ ਪੱਖੋਂ ਮੁਕੰਮਲ ਹੋ ਗਏ ਆ ਜਾਂ ਉਹ ਪੂਰਨ ਮਨੁੱਖ ਬਣ ਗਏ ਆ, ਉਹਨਾਂ ਨੇ ਪੂਰੀ ਤਰ੍ਹਾਂ ਗੁਰਬਾਣੀ ਦੇ ਭਾਵ ਨੂੰ ਸਮਝ ਕੇ ਅਪਣਾ ਲਿਆ। ਨਹੀਂ, ਐਸਾ ਨਾ ਸਾਡਾ ਦਾਅਵਾ, ਨਾ ਹੀ ਸਾਡੇ ਜਿਹੜੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਸੱਜਣਾਂ ਦਾ ਦਾਅਵਾ। ਪਰ ਹਾਂ, ਜਿਨ੍ਹਾਂ ਨੇ ਕੁਝ ਕੁ ਜਿਹੜਾ ਉਹ ਜ਼ਰੂਰ ਲਾਭ ਉਠਾਇਆ, ਉਹਨਾਂ ਦੇ ਸੁਭਾਅ ਵਿੱਚ, ਉਹਨਾਂ ਦੇ ਚਾਲ ਚਲਣ ਵਿੱਚ, ਉਹਨਾਂ ਦੇ ਵਰਤੋਂ ਵਿਵਹਾਰ ਵਿੱਚ ਉਹਨਾਂ ਦਾ ਇਹ ਜਿਹੜੇ ਪੱਖ ਆ, ਇਹ ਸਾਨੂੰ ਦੇਖਣ ਨੂੰ ਮਿਲਦੇ ਆ। ਇੰਜ ਆਖੀਏ ਕਿ ਗੁਣਾਂ ਦੀ ਕੋਈ ਜਿਹੜੀ ਮਹਿਕ ਆ, ਉਸ ਨੂੰ ਆਪ ਮਾਣਦੇ ਹੋਏ ਚੌਗਿਰਦੇ ਵਿੱਚ ਵਿਚਰਦੇ ਆ, ਇਸ ਮਹਿਕ ਨੂੰ ਜਿਸ ਤਰ੍ਹਾਂ ਨਾਲ ਉਹ ਵੰਡ ਰਹੇ ਆ, ਉਸ ਨੂੰ ਮਹਿਸੂਸ ਕੀਤਾ ਜਾ ਸਕਦਾ, ਨੇੜਿਓਂ ਦੇਖਿਆ ਜਾ ਸਕਦਾ। ਤੋ ਅੱਜ ਇਸ ਸੱਜਣ ਜੀ ਨਾਲ ਅਸੀਂ ਮੁਲਾਕਾਤ ਕਰ ਰਹੇ ਹਾਂ, ਉਸ ਪਾਸੋਂ ਉਹਨਾਂ ਦੇ ਇਸ ਸਫ਼ਰ ਬਾਰੇ ਜਾਣਨ ਦਾ ਯਤਨ ਕਰ ਰਹੇ ਹਾਂ। ਉਹ ਸਰਦਾਰ ਗੁਰਬਖਸ਼ ਸਿੰਘ ਜੀ ਆ। ਤੋ ਅਸੀਂ ਪਹਿਲਾਂ ਇਹਨਾਂ ਦਾ ਇਸ ਪ੍ਰੋਗਰਾਮ ਵਿੱਚ ਸਵਾਗਤ ਕਰਦੇ ਹਾਂ। ਗੁਰਬਖਸ਼ ਸਿੰਘ ਜੀ, ਤੁਹਾਡਾ ਇਸ ਪ੍ਰੋਗਰਾਮ ਵਿੱਚ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਭ ਤੋਂ ਪਹਿਲਾਂ ਸਾਨੂੰ ਥੋੜ੍ਹਾ ਜਿਹਾ ਆਪਣੇ ਬਾਰੇ ਸੰਖੇਪ ਜਿਹੀ ਜਾਣਕਾਰੀ ਦਿਓ ਕਿ ਤੁਹਾਡਾ ਪਿਛੋਕੜ ਜਿਹੜਾ, ਖਾਸ ਤੌਰ ਤੇ ਪਿੰਡ ਔਰ ਇਸ ਤੋਂ ਇਲਾਵਾ ਐਜੂਕੇਸ਼ਨ, ਤੁਸੀਂ ਕਿਸ ਡਿਪਾਰਟਮੈਂਟ ਨਾਲ ਜਿਹੜੇ ਹੋ ਸੰਬੰਧਿਤ ਰਹੇ ਹੋ, ਕਿਸ ਵਿਭਾਗ ਵਿੱਚ ਰਹਿ ਕੇ ਤੁਸੀਂ ਵੱਖੋ ਵੱਖਰੀਆਂ ਸੇਵਾਵਾਂ ਨਿਭਾਈਆਂ, ਇਹ ਤੇ ਆਦਿਕ ਤੁਸੀਂ ਸੰਖੇਪ ਜਿਹੀ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰੋ।
ਹਾਂਜੀ, ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ। ਮੇਰਾ ਪਿੰਡ ਕਾਉਂਕੇ ਕਲਾਂ, ਜ਼ਿਲ੍ਹਾ ਲੁਧਿਆਣਾ ਵਾ, ਬੜਾ ਮਸ਼ਹੂਰ ਪਿੰਡ ਆ। ਜੀ। ਬਿਲਕੁਲ ਨਾਨਕਸਰ ਦੇ ਲਾਗੇ ਨੇ। ਮੈਂ ਜਗਰਾਉਂ ਤੋਂ BSc ਕਰਨ ਉਪਰੰਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਚੋਂ ਵੈਟਰਨਰੀ ਸਾਇੰਸ ਦੇ ਵਿੱਚ ਡਿਪਲੋਮਾ ਕੀਤਾ। ਜੀ। ਉਸ ਤੋਂ ਬਾਅਦ ਵੈਟਰਨਰੀ ਇੰਸਪੈਕਟਰ ਭਰਤੀ ਹੋ ਕੇ ਗੌਰਮੈਂਟ ਦੇ ਵਿੱਚ ਜੌਬਾਂ ਕੀਤੀਆਂ।
ਪੰਜਾਬ ਵਿੱਚ ਹੀ ਕੀਤੀ?
ਪੰਜਾਬ ਗੌਰਮੈਂਟ ਦੀ ਐਨੀਮਲ ਹਸਬੈਂਡਰੀ ਡਿਪਾਰਟਮੈਂਟ 'ਚ। ਕਾਫੀ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਕਰਦੇ, ਮਤਲਬ ਮੈਂ ਸੇਵਾਵਾਂ ਨਿਭਾਈਆਂ। ਤੇ ਸਰਕਾਰ ਉਸ ਸਮੇਂ ਜੋ ਵੀ ਮੇਰਾ ਬਹੁਤਾ ਪੀਰੀਅਡ ਆ, ਉਹਦੇ ਵਿੱਚ ਉਹ ਇੱਕ ਟ੍ਰੇਡ ਯੂਨੀਅਨਿਸਟ ਤੌਰ ਤੇ ਬੀਤਿਆ ਵਾ। ਮੈਂ 35-36 ਸਾਲ ਨੌਕਰੀ ਕਰਨ ਦੇ ਨਾਲ ਘੱਟੋ ਘੱਟ 30 ਸਾਲ ਮੈਂ ਪੰਜਾਬ ਦੇ ਜਨਰਲ ਸੈਕਟਰੀ, ਪੰਜਾਬ ਦੇ ਪ੍ਰਧਾਨ ਦੇ ਤੌਰ ਤੇ ਸੇਵਾ ਨਿਭਾਈ ਆ ਤੇ ਆਰਗੇਨਾਈਜ਼ ਕੀਤਾ ਸਾਰਾ ਕੁਛ। ਇਸ ਕਰਕੇ ਮੇਰੀ ਜਿਹੜੀ ਇਮੇਜ ਆ ਉਸ ਤਰ੍ਹਾਂ ਦੀ, ਮੈਂ ਇੱਕ ਸੰਘਰਸ਼ੀਲ, ਕਿਰਿਆਸ਼ੀਲ ਉਹ ਬੰਦੇ ਦੀ, ਕਿਉਂਕਿ ਬੈਕਗਰਾਉਂਡ ਜਿਹੜਾ ਸੀਗਾ ਉਹ ਵੀ ਇੱਕ ਸਾਇੰਸ ਤੋਂ ਹੀ, ਸਾਇੰਸ ਦਾ ਹੀ ਸੀ ਸਾਰਾ। ਜੀ। ਇਸ ਕਰਕੇ ਉਹ ਮੇਰੇ ਨਾਲ ਇਹ ਸਾਰਾ ਕੁਛ ਮੇਰੇ ਡਿਪਾਰਟਮੈਂਟ ਦੇ ਜਾਂ ਹੋਰ ਬੰਦਿਆਂ ਨੂੰ ਇਹ ਸਾਰੇ ਬਾਰੇ, ਇਹਦੇ ਬਾਰੇ ਪਤਾ ਵਾ।
ਕੈਨੇਡਾ ਕਦੋਂ ਤੁਸੀਂ ਆਏ?
ਕੈਨੇਡਾ ਕੋਈ ਮੇਰਾ ਖਿਆਲ ਮੈਂ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ 8-9 ਦੇ ਵਿੱਚ ਆਇਆ, 2008-9 ਦੇ ਵਿੱਚ।
ਉਦੋਂ ਤੁਸੀਂ ਇੱਥੇ ਰਹਿ ਰਹੇ ਹੋ?
ਹਾਂਜੀ ਹਾਂ, ਉਦੋਂ ਤੋਂ ਇੱਥੇ ਰਹਿ ਰਹੇ ਹਾਂ, PR ਆ, ਹੁਣ ਤਾਂ ਸਿਟੀਜ਼ਨ ਆ।
ਹਾਂ ਹਾਂ। ਥੋੜ੍ਹਾ ਜਿਹਾ ਤੁਸੀਂ ਦੱਸੋ ਕਿ ਤੁਸੀਂ ਗੁਰਬਾਣੀ ਵਾਲੇ ਪਾਸੇ ਕਦੋਂ ਤੋਂ ਲੱਗੇ ਹੋ? ਕਿ ਬਚਪਨ ਤੋਂ ਤੁਸੀਂ ਬਾਣੀ ਪੜ੍ਹਦੇ ਸੀ ਜਾਂ ਵਡੇਰੀ ਉਮਰ ਵਿੱਚ ਤੁਹਾਡੇ ਪਾਸੇ ਇਸ ਪਾਸੇ ਲੱਗਣ ਲੱਗੀ ਆ?
ਅਸਲ ਜਿਵੇਂ ਮੈਂ ਪਹਿਲਾਂ ਗੱਲ ਕਰ ਚੁੱਕਾ ਵੀ ਮੇਰਾ ਜਿਹੜਾ ਵਾ ਉਹ ਇੱਕ ਟ੍ਰੇਡ ਯੂਨੀਅਨ ਜਾਂ ਇੱਕ ਇਨਕਲਾਬੀ ਵਿਚਾਰਧਾਰਾ ਤੋਂ ਸ਼ੁਰੂ ਹੋਇਆ।
ਅੱਛਾ ਜੀ।
ਕਿਉਂਕਿ ਕਾਲਜ ਟਾਈਮ, ਯੂਨੀਵਰਸਿਟੀ ਟਾਈਮ ਇੱਕ ਉਦੋਂ ਸਟੂਡੈਂਟ ਮੂਵਮੈਂਟਾਂ ਚੱਲਦੀਆਂ ਸੀ, ਉਹਦੇ ਵਿੱਚ ਮੈਂ ਭਾਗ ਲੈਂਦਾ ਸੀ। ਉਦੋਂ ਮੈਨੂੰ ਲਿਟਰੇਚਰ, ਮਾਰਕਸਵਾਦ ਵਗੈਰਾ ਪੜ੍ਹਨ ਦਾ ਮਤਲਬ ਮੌਕਾ ਵੀ ਮਿਲਿਆ, ਲੀਡਰਾਂ ਦੇ ਸੁਣਨੇ, ਉਹ ਸੋਚ ਬਣ ਗਈ ਵਿਗਿਆਨਕ ਤੌਰ ਤੇ। ਉਸ ਤੋਂ ਬਾਅਦ ਜਦੋਂ ਡਿਪਾਰਟਮੈਂਟ 'ਚ ਆਏ, ਉਦੋਂ ਟ੍ਰੇਡ ਯੂਨੀਅਨ ਦੇ ਤੌਰ ਤੇ ਕੰਮ ਕਰਨਾ, ਉਦੋਂ ਵੀ ਮੇਰਾ ਇਸ ਤਰ੍ਹਾਂ ਦਾ ਸਾਰਾ ਵਿਚਾਰ ਸੀਗੇ ਤੇ ਉਹ ਸਾਇੰਟੀਫਿਕ ਤੌਰ ਤੇ, ਵਿਗਿਆਨਕ ਤੌਰ ਤੇ ਮਤਲਬ ਉੱਧਰ ਨੂੰ ਚੱਲੇ। ਉਹਦੇ ਵਿੱਚ ਇੱਕ ਵਾਕਾ ਆਇਆ ਵੀ 1984 ਦੇ ਵਿੱਚ ਇੱਕ ਪੰਜਾਬ ਦੇ ਵਿੱਚ ਤਰਕਸ਼ੀਲ ਸੁਸਾਇਟੀ ਬਣਦੀ ਆ।
ਜੀ।
ਉਹ ਪਹਿਲੇ ਕਿਤਾਬਾਂ ਜਿਹੜੀਆਂ ਸੀਗੀਆਂ, ਉਹ ਜਦੋਂ ਪੰਜਾਬੀ ਚ ਅਨੁਵਾਦ ਹੋ ਕੇ ਆਈਆਂ ਡਾਕਟਰ ਇਬਰਾਹਿਮ ਕਪੂਰ ਦੀਆਂ, ਉਹ ਮੇਰੇ ਕੋਲ ਕੋਈ ਸੱਜਣ ਲੈ ਕੇ ਆਇਆ। ਉਹ ਮੈਂ ਪੜ੍ਹੀਆਂ ਤਾਂ ਉਹਦੇ ਨਾਲ ਮੈਨੂੰ ਜਿਹੜਾ ਇਹ ਵਹਿਮਾਂ ਭਰਮਾਂ ਦਾ, ਇਹ ਜੋ ਭੂਤ ਪ੍ਰੇਤ ਵਾਲਾ ਜਾਂ ਕਿਸੇ ਦੇ ਚਮਤਕਾਰਾਂ ਵਾਲਾ ਹੋਰ ਆ, ਉਹਦੇ ਬਾਰੇ ਬਹੁਤ ਜਾਣਕਾਰੀ ਮਿਲੀ। ਉਹਦੇ ਨਾਲ ਬਣਨ ਨਾਲ ਮੇਰਾ ਜਿਹੜਾ ਕਾਫੀ ਐਂਗਲ ਜਿਹੜਾ ਬਦਲ ਗਿਆ ਸੀ ਬਈ ਆਹ ਤਾਂ ਕੁਛ ਹੋਰ ਹੀ ਗੱਲ ਆ ਤੇ ਅਸੀਂ ਕੁਛ ਹੋਰ ਕਰ ਰਹੇ ਹਾਂ।
ਮਤਲਬ ਇਸ ਤੋਂ ਪਹਿਲਾਂ ਤੁਹਾਡਾ ਜਿਹੜਾ ਥੋੜ੍ਹਾ ਧਾਰਮਿਕ ਸੀ, ਪਰ ਵਹਿਮਾਂ ਭਰਮਾਂ
ਧਾਰਮਿਕ ਹੈ ਵੀ ਨਾਨਕਸਰ ਅਸੀਂ ਜਿਸ ਤਰ੍ਹਾਂ ਰੂਟੀਨ ਦੇ ਵਿੱਚ ਸਾਰਾ ਪਰਿਵਾਰ ਜਾਂਦਾ ਸੀ, ਅਸੀਂ ਮੰਨਦੇ ਹਾਂ।
ਉਹ ਨੇੜੇ ਹੋਣ ਕਰਕੇ।
ਨੇੜੇ ਹੋਣ ਕਰਕੇ ਉੱਥੇ ਪੁੰਨਿਆ ਲੱਗਦੀ ਆ, ਜਾਂ ਸਾਡੇ ਗੁਰਦੁਆਰਾ ਗੁਰੂਸਰ ਕਾਉਂਕੇ ਆ, ਉੱਥੇ ਵੀ ਮੱਸਿਆ ਲੱਗਦੀ ਆ, ਇਹ ਦਿਨ ਸੋਤੇ ਜਾਂਦੇ ਹੁੰਦੇ ਸੀ। ਕਿਉਂਕਿ ਮੇਰਾ ਬਿਜੀ, ਕਿਉਂਕਿ ਡਿਪਾਰਟਮੈਂਟ 'ਚ ਕੰਮ ਕਰਨ ਕਰਕੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਵੱਖਰੇ ਵੱਖਰੇ ਲੋਕਾਂ ਨਾਲ ਕਰਨੇ ਸੀ। ਉਹਦੇ ਕਰਕੇ ਮੇਰਾ ਜਿਹੜਾ ਮੈਂ ਬਿਜੀ ਰਹਿੰਦਾ ਸੀ। ਘਰ ਦੇ ਸਾਡੇ, ਮੇਰੀ ਵਾਈਫ ਚੰਗੀ ਪੜ੍ਹੀ ਲਿਖੀ ਸੀ, ਉਹ ਬੱਚਿਆਂ ਨਾਲ ਜਾਂ ਮੇਰੇ ਫਾਦਰ ਮਦਰ ਉਹ ਸਾਰੇ ਉਹ ਤਰ੍ਹਾਂ ਜਾਂਦੇ ਸੀ, ਮੈਂ ਵੀ ਉਹ ਜਦੋਂ ਘਰੇ ਆਉਂਦਾ ਸੀਗਾ ਉੱਥੇ ਜਾਣਾ ਹੁੰਦਾ ਸੀਗਾ।
ਜਿਹੜਾ ਤੁਸੀਂ ਦੱਸ ਰਹੇ ਹੋ ਜਿਹੜਾ ਵੀ ਜਦੋਂ ਤਰਕਸ਼ੀਲ ਦੀਆਂ ਕਿਤਾਬਾਂ ਪੜ੍ਹੀਆਂ, ਤੁਹਾਡੀ ਸੋਚ ਬਦਲ ਗਈ।
ਹਾਂਜੀ, ਉਦੋਂ ਬਦਲ
ਜੋ ਤੁਹਾਡੀ ਪਹਿਲਾਂ ਜਿਹੜੀ ਸੀ ਧਰਮ ਪ੍ਰਤੀ ਤੁਸੀਂ ਸਮਝਦੇ ਸੀ ਵੀ ਸ਼ਾਇਦ ਵਹਿਮਾਂ ਭਰਮਾਂ ਦਾ ਨਾਂ ਹੀ ਧਰਮ ਆ।
ਹਾਂ ਜੀ।
ਹੁਣ ਤੁਸੀਂ ਇਹ
ਬਿਲਕੁਲ, ਹਾਂ, ਉਹ ਤੋਂ ਬਹੁਤ ਜ਼ਿਆਦਾ ਉਹ ਕਿਤਾਬਾਂ ਜਿਹੜੀਆਂ ਮੈਂ ਕੋਲ ਲਿਆਉਂਦਾ ਸੀ, ਘਰ ਵਾਲੀ ਮੇਰੀ ਬੀਏ ਐਮਏ ਕੀਤੀ ਸੀ, ਉਹ ਮਤਲਬ ਵੀ ਉਹ ਕਿਤਾਬਾਂ ਪੜ੍ਹਦੀ ਸੀ। ਉਹ ਸਾਡੇ ਪਰਿਵਾਰ ਦੇ ਵਿੱਚ ਹੀ ਇਸ ਤਰ੍ਹਾਂ ਬਣ ਗਈ ਵੀ ਤਰਕਸ਼ੀਲ ਵਾਂਗੂ ਵਿਚਾਰਧਾਰਾ ਬਣ ਗਈ। ਉਹ ਉਸ ਤੋਂ ਬਾਅਦ ਮੇਰਾ ਇੱਕ ਹੋਰ ਟਰਨਿੰਗ ਪੁਆਇੰਟ ਆਇਆ ਵੀ ਐਂ ਕਰਦੇ ਕਰਦੇ ਥੋੜ੍ਹੇ ਚਿਰ ਬਾਅਦ ਇੱਕ ਮੈਨੂੰ ਸਾਥੀ ਸਾਡੇ ਤਰਕਸ਼ੀਲਾਂ ਨਾਲ ਕੋਲ ਕਿਤਾਬਾਂ ਜਿੰਨੀਆਂ ਵੀ ਉਹਨਾਂ ਦੀਆਂ ਸੀ, ਮੈਂ ਤਕਰੀਬਨ ਸਾਰੀਆਂ ਪੜ੍ਹਦਾ ਸੀ।
ਹਾਂ ਹਾਂ।
ਉਸ ਤੋਂ ਬਾਅਦ ਇੱਕ ਸਿੱਖ ਪ੍ਰਚਾਰਕ ਆ ਇੰਦਰ ਸਿੰਘ ਘੱਗਾ।
ਹਾਂ ਹਾਂ।
ਉਹ ਉਹਨਾਂ ਨੇ ਇੱਕ ਸਾਡੇ ਲਾਗੇ ਪਿੰਡ ਸੀਗਾ, ਉੱਥੇ ਸੈਮੀਨਾਰ ਰੱਖਿਆ ਸੀ ਗੁਰੂ ਨਾਨਕ ਦੇਵ ਜੀ ਬਾਰੇ।
ਅੱਛਾ ਜੀ।
ਉੱਥੇ ਮੈਨੂੰ ਉਹ ਸਾਥੀ ਲੈ ਗਿਆ, ਕੋਈ 10-8 ਕਿਲੋਮੀਟਰ ਸੀ। ਮੈਂ ਕਿਹਾ ਵੀ ਚਲੋ, ਮੈਨੂੰ ਥੋੜ੍ਹਾ ਸਿੱਖਣ ਦੀ ਬੜੀ ਸੀਗੀ ਸ਼ੌਂਕ, ਵਿਹਲੇ ਟਾਈਮ ਤੇ, ਟਾਈਮ ਤਾਂ ਬਹੁਤ ਘੱਟ ਮਿਲਦਾ ਸੀ, ਪਰ ਵਿੱਚ ਕਰਦਾ ਸੀ। ਉੱਥੇ ਚਲੇ ਗਏ, ਉਹਨਾਂ ਦੇ ਲੈਕਚਰ ਸੁਣਿਆ ਪਹਿਲੀ ਵਾਰੀ, ਉਹਨਾਂ ਨਾਲ ਫਿਰ ਮੁਲਾਕਾਤ ਹੋਈ, ਬੈਠੇ ਰਹੇ। ਉਹ ਆਪਦੀਆਂ ਉਹ ਕਿਤਾਬਾਂ ਵੀ ਲਿਖਦੇ ਬਹੁਤ ਸੀਗੇ, ਤੁਹਾਨੂੰ ਪਤਾ ਹੀ ਆ। ਤੇ ਉਹ ਜਿੰਨੀਆਂ ਕੁ ਕਿਤਾਬਾਂ ਉਹ ਲਿਆਏ ਸੀ, ਉਹ ਹਾਫ ਪ੍ਰਾਈਸ ਤੇ ਦਿੰਦੇ ਸੀ। ਮੈਨੂੰ ਉਹ ਚੰਗੀ ਲੱਗੀ ਵੀ ਜੋ ਅਸੀਂ ਇੱਥੇ ਮੰਨਦੇ ਹਾਂ, ਜੋ ਆਪਣਾ ਡੇਰਿਆਂ ਜਾਂ ਠਾਠਾਂ ਦੇ ਵਿੱਚ ਕੋਈ ਕਰਦੇ ਹਾਂ, ਵੀ ਇਹ ਤਾਂ ਬਿਲਕੁਲ ਹੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਦਾ ਬਹੁਤ ਫਰਕ ਆ ਜੋ ਇਹ ਘੱਗਾ ਸਾਹਿਬ ਦੱਸ ਰਹੇ ਨੇ। ਉਹਨਾਂ ਦੀਆਂ ਮੈਂ ਸਾਰੀਆਂ ਕਿਤਾਬਾਂ ਖਰੀਦ ਲਈਆਂ ਜਿੰਨੀਆਂ ਸੀ। ਉਹ ਫਿਰ ਕਿਉਂਕਿ ਸਾਡਾ ਇਹ ਹੁੰਦਾ ਸੀਗਾ ਵੀ ਜੇ ਮੈਂ ਪੜ੍ਹਨੀਆਂ ਤੇ ਘਰ ਵਾਲੀ ਨੇ ਵੀ ਪੜ੍ਹਨੀਆਂ ਹੁੰਦੀਆਂ ਸੀਗੀਆਂ। ਉਹੀ ਘਰ ਵਾਲੀ ਮੇਰੀ ਧਾਰਮਿਕ ਬਹੁਤ ਸੀ, ਉਹਨੇ ਸਵੇਰੇ ਪੰਜ ਬਾਣੀਆਂ ਦਾ ਪਾਠ ਆਥਣੇ, ਮੇਥੋਂ ਨਹੀਂ ਸੀ ਹੁੰਦਾ ਗਾ, ਐਵੇਂ ਕਹੀਏ। ਉਹਨੇ ਸਾਰਾ ਕੁਝ ਕਰਨਾ ਤੇ ਉਹ ਇਮਾਨਦਾਰ ਬਹੁਤ ਸੀ, ਕਿਸੇ ਨਾਲ ਧੋਖਾਧੜੀ ਜਾਂ ਹੋਰ ਕੋਈ ਕਿਸੇ ਵੀ ਕਿਸਮ ਦੀ ਉਹ ਵਿਤਕਰਾ ਨਹੀਂ ਸੀ ਕਰਦੇ। ਤੇ ਜਾਤ ਪਾਤ ਵਾਲਾ ਤਾਂ ਪਹਿਲਾਂ ਤੋਂ ਹੀ ਨਹੀਂ ਸਾਡੇ, ਕਿਉਂਕਿ ਡਿਪਾਰਟਮੈਂਟਾਂ 'ਚ ਰਹਿਣ ਨਾਲ ਸਾਰੇ ਤਰ੍ਹਾਂ ਜਾਤਾਂ ਦੇ ਬੰਦੇ ਹੁੰਦੇ ਸੀ, ਸਾਰਿਆਂ ਨਾਲ ਲਿੰਕ ਸਿੰਕ ਰੱਖਦੇ ਸੀ। ਪਰ ਜਦੋਂ ਉਹ ਕਿਤਾਬਾਂ ਮੈਂ ਪੜ੍ਹੀਆਂ ਤਾਂ ਮੇਰੀ ਨਿਗਾਹ ਹੋਰ ਖੁੱਲ੍ਹ ਗਈ ਵੀ ਇਹ ਗੱਲ ਪਹਿਲਾਂ ਤਰਕਸ਼ੀਲ ਨਾਲ, ਉਹ ਤਰਕ ਨਾਲ ਗੱਲ ਕਰਦੇ ਸੀ। ਫਿਰ ਇਹ ਕਿਹਾ ਵੀ ਬਾਬੇ ਨਾਨਕ ਦੀ ਫਿਲਾਸਫੀ ਜਿਹੜੀ ਆ ਵੀ ਇਹ ਤਾਂ ਕੁਛ ਬੜੀ ਹੈਗੀ ਆ ਜਿਹੜੀ ਮਨੁੱਖਤਾਵਾਦੀ ਆ, ਜਾਂ ਇਹ ਤੁਹਾਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਲਿਆਉਂਦੀ ਆ। ਫਿਰ ਇਹ ਆਪਣਾ ਜਿਹੜਾ ਹੈਗਾ ਵੀ ਇੱਕ ਕਿਰਤ ਨਾਲ ਜੋੜਦੀ ਆ। ਬਾਬੇ ਨਾਨਕ ਦੀ ਫਿਲਾਸਫੀ ਇੱਕ ਸਾਨੂੰ ਮਤਲਬ ਜੀਵਨ ਜਾਂਚ ਦੱਸਦੀ ਆ। ਉਹਨਾਂ ਕਿਤਾਬਾਂ ਤੋਂ ਮੈਨੂੰ ਪਤਾ ਲੱਗਾ। ਫਿਰ ਮੈਂ ਕਿਤਾਬਾਂ ਇਸ ਤਰ੍ਹਾਂ ਜਿੱਥੋਂ ਵੀ ਮੈਨੂੰ ਮਿਲ ਜੇ, ਉਹਦੇ ਨਾਲ ਮੇਰਾ ਲਿੰਕ ਰਿਹਾ, ਉਹ ਮੈਨੂੰ ਦੱਸਣਾ ਵੀ ਫਲਾਨੀ ਕਿਤਾਬ ਲੈ ਲਓ ਹੋਰ, ਤੇ ਮੈਂ ਗੁਰਮਤਿ ਮਿਸ਼ਨਰੀ ਕਾਲਜ 'ਚੋਂ ਵੀ ਕਿਤਾਬਾਂ ਲਿਆਉਣੀਆਂ। ਫਿਰ ਮੈਂ ਪੜ੍ਹਨ ਲੱਗ ਗਿਆ ਬਹੁਤ। ਪੜ੍ਹਦਾ ਪੜ੍ਹਦਾ, ਕਿਉਂਕਿ ਮੈਂ ਉਧਰ ਟ੍ਰੇਡ ਯੂਨੀਅਨ ਦਾ ਕੰਮ ਕਰਦਾ ਹੀ ਸੀ, ਕਿਉਂਕਿ ਜ਼ਿੰਮੇਵਾਰੀ ਪੰਜਾਬ ਪੱਧਰ ਦੀ ਸੀਗੀ। ਤੇ ਇਹ ਮੈਂ ਵਿਹਲੇ ਸਮੇਂ ਵਿੱਚ ਕਰਦਾ ਸੀ। ਇਹ ਤੋਂ ਬਾਅਦ ਮੇਰੇ ਘਰ ਵਾਲੇ ਵੀ ਬਹੁਤ ਪੜ੍ਹ ਰਹੇ ਸੀ ਉਹ ਕਿਤਾਬਾਂ ਵਗੈਰਾ। ਤਾਂ ਉਹ ਜਿੰਨਾ ਕੁ ਥੋੜ੍ਹਾ ਬਹੁਤ ਅਸੀਂ ਬਣੀ ਸੀਗੀ, ਉਹ ਬਾਬਿਆਂ ਦੇ ਜੋ ਕਰਮਕਾਂਡ ਕਰਦੇ ਆ, ਜੋ ਸਾਡੇ 'ਚ ਚੱਲ ਰਿਹਾ ਵਾ ਵੀ ਅਸਲੀ ਤੋਂ ਉਹ ਵੀ ਆ, ਸਾਡਾ ਪਰਿਵਾਰ ਹੀ ਮਤਲਬ ਉਹ ਤਰ੍ਹਾਂ ਦਾ ਉਧਰ ਨੂੰ ਚੱਲ ਪਿਆ। ਤੇ ਮੈਂ ਤਾਂ ਹੈਗਾ ਹੀ ਸੀ, ਕਿਉਂਕਿ ਮੇਰੀ ਜਿਹੜੀ ਬੈਕਗਰਾਉਂਡ ਉਹ ਤਰ੍ਹਾਂ ਤੱਕ ਕਿਉਂ ਕਿਵੇਂ ਵਾਲੀ ਸੋਚਣ ਵਾਲੀ ਸੀ। ਮੈਂ ਹਰੇਕ ਗੱਲ ਨੂੰ ਉਸ ਪੱਧਰ ਤੇ ਸੋਚਣ ਲੱਗ ਗਿਆ ਵੀ ਜੋ ਬਾਬਾ ਨਾਨਕ ਕਹਿ ਰਿਹਾ ਵੀ ਗੱਲ ਠੀਕ ਆ, ਪਰ ਸਾਨੂੰ ਦੱਸਿਆ ਕੁਝ ਹੋਰ ਜਾ ਰਿਹਾ ਵਾ। ਉਹਦੇ ਨਾਲ ਪੜ੍ਹਦੇ ਪੜ੍ਹਦੇ ਮੈਂ ਜਿੰਨੀਆਂ ਵੀ ਕਿਤਾਬਾਂ, ਇੱਥੇ ਵੀ ਹੁਣ ਮੈਂ ਕਿਤਾਬਾਂ ਬਹੁਤ ਲੈ ਕੇ ਪੜ੍ਹਦਾ ਵਾਂ, ਕਰਦਾ ਵਾਂ ਉੱਥੋਂ ਵੀ। ਫਿਰ ਇਹ ਸਾਰੇ ਗੁਰੂ ਗ੍ਰੰਥ, ਆਪਣੀਆਂ ਉਹ ਜਿੰਨੀਆਂ ਸੈਂਚੀਆਂ, ਫਿਰ ਹਾਂ ਹਾਂ, ਦਰਪਣ, ਉਹ ਮੈਨੂੰ ਘੱਗੇ ਸਾਹਿਬ ਨੇ ਕਿਹਾ, ਮੈਂ ਉਹ ਦੋ ਲਿਆਂਦੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ।
ਤੇ ਹੋਰ ਜਿੰਨੀਆਂ ਵੀ ਮੈਨੂੰ ਕਿਤਾਬਾਂ ਸੀ, ਫਿਰ ਇਹਦੇ ਤੇ ਪਤਾ ਲੱਗਿਆ ਵੀ ਇਹ ਜੋ ਕੁਛ ਗੁਰਬਾਣੀ 'ਚ ਲਿਖਿਆ, ਉਸ ਤੋਂ ਬਾਅਦ ਸਾਨੂੰ ਜਿਹੜਾ ਕਥਾ ਕੀਰਤਨ ਕਥਿਆ ਦੇ ਵਿੱਚ ਸੁਣਾਇਆ ਜਾਂਦਾ ਵੀ ਇਹ ਬੜੀਆਂ ਹੋਰ ਕਿਤਾਬਾਂ ਵਾ। ਫਿਰ ਮੈਨੂੰ ਉਹਦੇ ਬਾਰੇ ਘੱਗਾ ਸਾਹਿਬ ਨੇ ਦੱਸਿਆ ਕੁਛ, ਉਹਨੇ ਹੀ ਬਹੁਤ ਉਹਦੇ ਵਿੱਚ ਮਟੀਰੀਅਲ ਮਿਲ ਗਿਆ ਵੀ ਇਹ ਜੋ ਨਾਮ ਨਿਹਾਦ ਜਿਹੜੇ ਗ੍ਰੰਥ ਕਹਿੰਦੇ ਆ ਉਹਨਾਂ, ਬਈ ਇਹ ਤਾਂ ਬਿਲਕੁਲ ਹੀ ਗੁਰਬਾਣੀ ਦੇ ਉਲਟ ਆ।
ਤੁਸੀਂ ਤੁਹਾਡਾ ਭਾਵ ਆ ਜਿਹੜੇ ਗੁਰਬਿਲਾਸ ਹੋਇਆ ਜਾਂ ਸੁਰ ਪ੍ਰਕਾਸ਼ ਹੋਇਆ, ਪੰਥ ਪ੍ਰਕਾਸ਼, ਇਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਗੁਰਬਿਲਾਸ ਪਾਇਆ ਦਾ, ਹਾਂ ਜੀ, ਪੰਥ ਪ੍ਰਕਾਸ਼, ਇਹਨਾਂ ਦੀ ਗੱਲ ਕਰਦੇ ਆ ਵੀ ਜਿਹੜੇ ਇਹ ਤਰ੍ਹਾਂ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਪੜ੍ਹਿਆ। ਫਿਰ ਮੈਨੂੰ ਉਹਦੇ ਤੇ ਜ਼ਿਆਦਾ ਆਉਣ ਲੱਗ ਗਈ ਵੀ ਇਹ ਮੈਂ ਦੇਖਾਂ ਵੀ ਇਹ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਦਾ ਗ੍ਰੰਥ ਆ ਇਹਦੇ ਬਰਾਬਰ।
ਹਾਂ ਹਾਂ
ਫਿਰ ਉਹ ਜਦੋਂ ਉਹਦੇ ਵਿੱਚ ਮਟੀਰੀਅਲ ਮਿਲਿਆ, ਉਹ ਮੈਨੂੰ ਉਹ ਬਿਲਕੁਲ ਗੁਰਬਾਣੀ ਦੇ ਆਸੇ ਮੁਤਾਬਕ ਨਹੀਂ ਸੀ ਲੱਗਿਆ ਤੇ ਉਹ ਠੀਕ ਨਹੀਂ ਸੀ।
ਉਹ ਤੁਹਾਨੂੰ ਬੱਚੇ ਹੂੰ
ਫਿਰ ਇੱਥੇ ਕੈਨੇਡਾ ਆ ਗਏ, ਉਹ ਪੜ੍ਹਦੇ ਰਹੇ ਸਾਰਾ ਕੁਝ। ਉਹ ਘਰ ਵਾਲੇ ਦਾ ਬਿਲਕੁਲ ਸਾਡੇ ਦਾ ਰਿਸ਼ਤੇਦਾਰ ਵੀ ਕਹਿਣ ਲੱਗੇ ਤੇ ਤੁਸੀਂ ਤਾਂ ਕਾਮਰੇਡ ਆ, ਤੁਸੀਂ ਤਾਂ ਕਿਸੇ ਚੀਜ਼ ਨੂੰ ਮੰਨਦੇ ਹੀ ਨਹੀਂ। ਉਹਨਾਂ ਨੇ ਇਸ ਤਰ੍ਹਾਂ ਕਰਨ ਲੱਗ ਗਿਆ। ਪਤਾ ਹੀ ਨਹੀਂ ਉਹਨਾਂ ਨੂੰ ਬਈ ਇਹੀ ਕੋਈ ਵੀ ਦਿਨ ਤਿਉਹਾਰ, ਵਹਿਮ ਭਰਮ ਜਾਂ ਊਚ ਨੀਚ ਜਾਂ ਹੋਰ ਕੋਈ ਚੀਜ਼, ਇਹ ਸਾਡੇ ਪਰਿਵਾਰ 'ਚ ਬਿਲਕੁਲ ਖਤਮ ਹੋ ਗਈ ਸੀ।
ਮਤਲਬ ਤੁਸੀਂ ਸਮਝਦੇ ਹੋ ਤੁਹਾਨੂੰ ਇਹ ਗੁਰਬਾਣੀ ਚੋਂ
ਗੁਰਬਾਣੀ ਚੋਂ ਸਾਨੂੰ ਮਿਲੀਆਂ ਚੀਜ਼ਾਂ ਇਹ ਬਹੁਤ ਜ਼ਿਆਦਾ, ਕਿਉਂਕਿ ਪਹਿਲਾਂ ਉੱਧਰੋਂ ਤਰਕ ਨਾਲ ਸੋਚਣ ਵਾਲੀ ਗੱਲ ਸੀ, ਫਿਰ ਇਹਦੇ ਵਿੱਚੋਂ ਤਰਕ ਨਾਲ ਸੋਚਣ ਵਾਲੀ ਗੱਲ ਚੋਂ ਕੱਢੀ ਨਿਕਲੀ। ਤੇ ਗੁਰਬਾਣੀ ਨੇ ਸਾਨੂੰ ਜਿਹੜਾ ਸੀਗਾ ਇਸ ਪਾਸੇ ਲਾਇਆ ਪੜ੍ਹਨ ਵੱਲ ਤੇ ਗੁਰੂ ਸਾਹਿਬ ਦੀ ਫਿਲਾਸਫੀ ਨੂੰ। ਮੈਂ ਤਾਂ ਇਹ ਸਮਝਦਾ ਵੀ ਗੁਰੂ ਸਾਹਿਬ ਨੇ ਜਿੱਥੇ ਅਧਿਆਤਮਿਕ ਤੌਰ ਤੇ ਲੋਕਾਂ ਨੂੰ ਜਾਗਰੂਕ ਕੀਤਾ, ਉੱਥੇ ਇਹਨਾਂ ਸਮਾਜਿਕ ਪੱਧਰ ਤੇ ਬੜੀ ਦੇਣ ਆ। ਮਨੁੱਖ ਨੂੰ ਸਚਿਆਰ ਮਨੁੱਖ ਬਣਾਉਣ ਲਈ, ਮਨੁੱਖ ਨੂੰ ਮਤਲਬ ਜੀਵਨ ਜਾਂਚ ਲੈਣ ਲਈ ਸਮਾਜ, ਕਿਉਂਕਿ ਅਸੀਂ ਸਮਾਜਿਕ ਪ੍ਰਾਣੀ ਆ। ਗੁਰੂ ਸਾਹਿਬ ਨੇ ਸਮਾਜਿਕ ਸਰੋਕਾਰਾਂ ਦੀ ਬਹੁਤ ਗੱਲ ਕੀਤੀ ਆ ਵੀ ਚੰਗੇ ਵਿਚਾਰ ਹੋਣੇ ਚਾਹੀਦੇ ਆ, ਚੰਗੇ ਕਰਮ ਕਰੋ, ਮਾੜੇ ਛੱਡੋ, ਕਿਸੇ ਨਾਲ ਹੇਰਾਫੇਰੀ ਨਾ ਕਰੋ, ਧੋਖਾ ਨਾ ਕਰੋ, ਹੈਂ, ਸੱਚ ਦੀ ਕਮਾਈ ਕਰੋ। ਕਿਰਤ ਦੀ ਬੜੀ ਵੱਡੀ ਮਹੱਤਤਾ ਵਾ। ਗੁਰੂ ਸਾਹਿਬ ਇੱਕ ਵੱਡੇ ਕੋਈ ਜੇ ਨੇ ਜਿਨ੍ਹਾਂ ਨੇ ਕਿਰਤ ਨੂੰ ਧਰਮ ਦਾ ਮੁੱਖ ਅਸੂਲ ਬਣਾਇਆ ਵਾ।
ਇਸ ਤੋਂ ਇਲਾਵਾ ਤੁਸੀਂ ਸਮਝਦੇ ਹੋ ਕਿ ਜਿਹੜਾ ਵਾਤਾਵਰਨ ਦੀ ਗੱਲ ਆ,
ਵਾਤਾਵਰਨ ਦੇ ਵਿੱਚ ਵੀ ਬੜਾ ਉਹਨਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਦੀ ਸੰਭਾਲ ਲਈ ਕੁਦਰਤ ਨੂੰ ਉਹਨਾਂ ਨੇ ਜੋ ਮਤਲਬ ਜ਼ਿਆਦਾ ਮਹੱਤਤਾ ਦਿੱਤੀ ਆ ਵੀ ਹਾਂ।
ਗੁਰੂ ਸਾਹਿਬ ਨੇ ਤੇ ਦਿੱਤੀ ਆ, ਪਰ ਤੁਸੀਂ ਗੁਰਬਾਣੀ ਪੜ੍ਹ ਕੇ ਤੁਸੀਂ ਕਿੰਨਾ ਕੁ ਮਤਲਬ ਉਹਨੂੰ ਅਮਲੀ ਰੂਪ ਵਿੱਚ ਜਿਹੜਾ ਉਹ ਅਪਣਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਕੋਸ਼ਿਸ਼ ਬਹੁਤ, ਮਤਲਬ ਜਿਸ ਤਰ੍ਹਾਂ ਵੀ ਜਿੱਥੇ ਸਾਨੂੰ ਹੈਗਾ ਵੀ, ਕਿਉਂਕਿ ਸਾਨੂੰ ਜਦੋਂ ਕੋਈ ਗੱਲ ਚੱਲਦੇ ਆਂ, ਅਸੀਂ ਸਮਾਜ ਦੇ ਵਿੱਚ ਵਿਚਰਦੇ ਆਂ, ਉਹ ਸਾਨੂੰ ਬਾਬੇ ਨਾਨਕ ਦਾ ਫਲਸਫਾ ਯਾਦ ਆ ਜਾਂਦਾ ਵੀ ਬਾਬੇ ਨੇ ਇੱਥੇ ਆਹ ਗੱਲ ਕਹੀ ਸੀ, ਵਾਤਾਵਰਨ ਦੀ ਸੰਭਾਲ ਕਰਨੀ ਆ, ਉੱਚ ਨੀਚ ਦਾ ਫਰਕ ਨਹੀਂ ਦੇਖਣਾ, ਸਾਰਿਆਂ ਨੂੰ ਬਰਾਬਰ ਸਮਝਣਾ, ਸਾਂਝੀਵਾਲਤਾ ਦਾ ਮਤਲਬ ਉਹਨਾਂ ਨੇ ਉਪਦੇਸ਼ ਦਿੱਤਾ। ਉਹਨਾਂ ਨੇ ਤਾਂ ਸਾਡੀ ਇੱਕ ਨਿਤਾਣੇ ਲੋਕਾਂ ਨੂੰ ਮਤਲਬ ਉਹ ਨਾਲ ਲੈ ਕੇ ਉਹ ਜਿਹੜੇ ਜਿਹੜੇ ਲੋਕ ਸਮਾਜ ਤੋਂ ਦਰਕਾਰੇ ਵੇ ਸੀ, ਉਹਨਾਂ ਨੂੰ ਉਹਨਾਂ ਨੇ ਉਹ ਆਪਦਾ ਸਾਥੀ ਸੰਗੀ ਬਣਾਇਆ ਵਾ। ਸਾਡੇ ਵੀ ਸੰਗੀ ਸਾਥੀ ਉਸ ਤਰ੍ਹਾਂ ਦੇ ਸੀ, ਉਹਨਾਂ ਨਾਲ ਵੱਧ ਜ਼ਿਆਦਾ ਸੀ, ਵੱਡਿਆਂ ਸਿਉਂ ਕੈ ਰੀਤ, ਹੈਂ, ਨੀਚਾਂ ਅੰਦਰ ਨੀਚ ਜਾਤ। ਉਸ ਤਰ੍ਹਾਂ ਦੀ ਗੱਲਾਂ ਮੈਂ ਮਤਲਬ ਆਮ ਲੋਕਾਂ ਨਾਲ ਵੀ ਇਹ ਜਿੰਨੀ ਕੁ ਗੁਰੂ ਸਾਹਿਬ ਦੀ ਫਿਲਾਸਫੀ ਬਾਰੇ ਮੈਨੂੰ ਮਾੜੀ ਮੋਟੀ ਸਮਝ ਹੈਗੀ ਆ, ਉਹ ਦੂਜਿਆਂ ਨਾਲ ਸ਼ੇਅਰ ਵੀ ਕਰੀਦੀ ਆ ਵੀ ਗੁਰੂ ਸਾਹਿਬ ਤਾਂ ਸਲਾਹ ਕਹਿੰਦੇ ਆ ਵੀ ਤੁਸੀਂ ਇਹ ਗੱਲ ਕਿਉਂ ਕਰਦੇ ਆ। ਤੇ ਉਹ ਜਿਹੜਾ ਕਿਉਂਕਿ ਜਦੋਂ ਗੁਰੂ ਸਾਹਿਬ ਆਏ, ਮਤਲਬ ਇਹ ਪ੍ਰਕਾਸ਼ਮਾਨ ਹੋਏ ਆ, ਤਾਂ ਇਹਨਾਂ ਨੇ ਉਸ ਸਮੇਂ ਇਹਨਾਂ ਨੇ ਯਾਤਰਾ ਕਰਨ ਦਾ ਮਤਲਬ ਹੀ ਇਹ ਸੀਗਾ ਵੀ ਲੋਕਾਂ ਨੂੰ ਜਾਗਰੂਕ ਕਰਨਾ, ਦੱਬੇ ਕੁਚਲੇ ਲੋਕ ਆ ਜਿਹੜੇ, ਉਹਨਾਂ ਨੂੰ ਮਤਲਬ ਸਮਾਜ ਦੇ ਵਿੱਚ ਚੰਗੀ ਥਾਂ ਦਿਵਾਉਣੀ ਤੇ ਮਨੁੱਖਤਾ ਜੀਵਨ ਨੂੰ ਸਹੀ ਸੇਧ ਵਿੱਚ ਲੈ ਕੇ ਆਉਣਾ। ਉਹਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਜਿੰਨਾ ਜੀਵਨ ਦੇ ਵਿੱਚ ਹੋ ਸਕੇ ਹੀ ਉਹ ਮਤਲਬ, ਪਰਿਵਾਰ ਵੀ ਸਾਡਾ ਉਵੇਂ ਹੀ ਆ। ਅਸੀਂ ਕਿਸੇ ਕਰਮ ਕਾਂਡ, ਵਹਿਮ ਭਰਮ ਜਾਂ ਹੋਰ ਕਿਸੇ ਚੀਜ਼ ਨੂੰ ਨਹੀਂ ਮੰਨਦੇ। ਤੇ ਬਾਕੀ ਮੈਂ ਜਿਸ ਤਰ੍ਹਾਂ ਵੀ ਉਹ ਗੁਰੂ ਸਾਹਿਬ ਸਾਨੂੰ ਸਿੱਖਿਆ ਵਾ, ਹਲੇ ਵੀ ਮੈਂ ਕਿਤਾਬਾਂ ਪੜ੍ਹਦਾ ਰਹਿੰਦਾ ਹਾਂ। ਤੁਹਾਡੇ ਵਰਗੇ ਵਿਦਵਾਨ ਲੋਕਾਂ ਦੀਆਂ ਕਿਤਾਬਾਂ ਮੈਂ ਪੜ੍ਹਦਾ ਵਾਂ, ਉਹਦੇ ਨਾਲ ਥੋੜ੍ਹਾ ਜਿਹਾ ਹੋਰ ਜ਼ਿਆਦਾ ਗਿਆਨ ਦੇ ਵਿੱਚ, ਉਹ ਗਿਆਨ ਬੜਾ ਵੱਡਾ ਸਮੁੰਦਰ ਆ ਤੇ ਉਹ ਉਹਦੇ ਵਿੱਚ ਮਿਲਦੀ ਰਹਿੰਦੀ ਆ। ਪਰ ਉਹ ਜਿਹੜੀ ਕੋਈ ਵੀ ਸੋਚ ਆ, ਉਹ ਜਿਵੇਂ ਬਾਬੇ ਨਾਨਕ ਨੇ ਉਹ ਪਾਣੀ ਦੇਣ ਵਾਲੀ ਘਟਨਾ ਤਰਕ ਨਾਲ ਕੀਤੀ ਸੀ, ਤਾਂ ਤਰਕ ਦੇ ਨਾਲ ਮੈਂ ਕੋਈ ਵੀ ਐਂਗਲ ਆ ਉਹਨੂੰ, ਕਿਉਂਕਿ ਮੇਰਾ ਉਹ ਮੋਢੀ ਸਾਇੰਸ ਤੋਂ, ਤਰਕ ਤੋਂ ਵੱਧ ਕੇ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਤੇ ਆਇਆ। ਮੈਂ ਬਾਬੇ ਨਾਨਕ ਦੀ ਫਿਲਾਸਫੀ ਨੂੰ, ਮਾਰਕਸ ਦੀ ਫਿਲਾਸਫੀ ਨੂੰ ਪਹਿਲਾਂ ਇਹ ਕਰਨਾ ਵੀ ਇਹ ਸਾਂਝੀਵਾਲਤਾ ਦਾ ਇੱਕ ਮਨੁੱਖਤਾ ਲਈ ਜਿਹੜਾ ਇਹਨਾਂ ਦਿੱਤਾ, ਇਹਨਾਂ ਨੇ ਪਹਿਲਾਂ ਦਿੱਤਾ ਵਾ। ਤੇ ਉਦੋਂ ਬਾਅਦ ਉਹਨਾਂ ਨੇ ਮਤਲਬ ਜੋ ਕਿਰਤੀ ਲੋਕਾਂ ਦਾ ਰਾਜ ਕੀਤਾ, ਉਹ ਵੱਖਰੀ ਗੱਲ ਆ। ਚਲੋ ਮੇਰਾ ਪੜ੍ਹਨ ਦਾ ਤਾਂ ਸੀਗਾ, ਪਰ ਜਦੋਂ ਮੈਂ ਸਿੱਖੀ ਦਾ ਮੁੱਖ ਏਜੰਡਾ ਮੇਰਾ ਜਾਂ ਏਜੰਡਾ ਕੀ ਕਹੀਏ ਵੀ ਮੈਂ ਇੱਕ ਕਮਿਊਨਿਟੀ 'ਚ ਰਹਿੰਦਾ ਵਾਂ ਜਿੱਥੇ ਗੁਰੂ ਸਾਹਿਬ ਦੀ ਫਿਲਾਸਫੀ ਨੂੰ ਅਸੀਂ ਮੰਨਦੇ ਆ, ਆਪਣਾ ਗੁਰੂ ਸਾਹਿਬ ਨੂੰ ਮੰਨਦੇ ਆ, ਪਰ ਗੁਰੂ ਸਾਹਿਬ ਦੀ ਮੰਨਦੇ ਨਹੀਂਗੇ। ਇਹ ਸਾਰੇ ਥਾਈਂ ਜਿਹੜਾ ਕੁਛ ਹੈਗਾ ਵੀ ਆਮ ਪਤਾ ਹੀ ਲੱਗਦਾ ਵਾ, ਤੇ ਇਹਦੇ ਲਈ ਸਾਨੂੰ ਵਰਕ ਕਰਨ ਦੀ ਵੀ ਲੋੜ ਆ। ਜਿੰਨਾ ਕੁ ਸਾਡੀ ਕੋਈ ਹਿੰਮਤ ਆ ਜੀ, ਕੋਸ਼ਿਸ਼ ਕਰਦੇ ਆ ਵੀ ਇਹ ਹੋਣਾ
ਥੋੜ੍ਹਾ ਤੁਸੀਂ ਦੱਸਿਓ, ਤੁਸੀਂ ਚੂੰਕਿ ਪਹਿਲਾਂ ਤਰਕਸ਼ੀਲ, ਤੁਸੀਂ ਪਹਿਲਾਂ ਮਤਲਬ ਰਸਮੀ ਧਾਰਮਿਕ, ਤੁਸੀਂ ਧਰਮੀ ਕਿਹਾ ਜਾ ਸਕਦਾ, ਰਸਮੀ ਧਰਮੀ ਫਿਰ ਤੁਸੀਂ ਤਰਕਵਾਦੀ ਬਣੇ, ਤਰਕਸ਼ੀਲਾਂ ਦੀ ਪੜ੍ਹ ਕੇ।
ਰਸਮੀ ਧਰਮੀ ਸੀਗੇ। ਹਾਂਜੀ।
ਫਿਰ ਤੁਹਾਨੂੰ ਲੱਗਾ ਵੀ ਨਹੀਂ, ਧਰਮ ਜਿਹੜਾ ਹੈ ਕਿ ਜਿਸ ਕਰਮ ਕਾਂਡ ਦਾ ਨਾਮ ਵਹਿਮ ਭਰਮ ਹੈ, ਇਹ ਤੋਂ ਬਾਅਦ ਕੁਛ ਨਹੀਂ।
ਕੁਛ ਨਹੀਂ ਹੈਗਾ।
ਫਿਰ ਜਦੋਂ ਤੁਹਾਡੀ ਇੰਦਰ ਸਿੰਘ ਨਾਲ ਤੁਹਾਡੀ ਮੁਲਾਕਾਤ ਹੋਈ, ਉਹਨਾਂ ਨਾਲ ਤੁਸੀਂ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਲੱਗਾ ਨਹੀਂ, ਜਿਹੜਾ ਵੀ ਧਰਮ ਜਿਹੜਾ ਉਹ ਕਰਮ ਕਾਂਡ ਨਹੀਂ, ਵਹਿਮ ਭਰਮ ਨਹੀਂ, ਬਲਕਿ ਇਹ ਸਮੁੱਚੀ ਇੱਕ ਸੁੱਚੀ ਜੀਵਨ ਜਾਚ ਆ।
ਹਾਂਜੀ। ਹਾਂਜੀ। ਜੀਵਨ ਜਾਚ।
ਹੁਣ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜੋ ਤਰਕਸ਼ੀਲ ਜੋ ਤੁਸੀਂ ਪਹਿਲਾਂ ਬਣੇ ਹੋ ਤੇ ਹੁਣ ਤਰਕਸ਼ੀਲ ਤੇ ਜੋ ਤੁਸੀਂ ਗੁਰਬਾਣੀ ਪੜ੍ਹ ਕੇ ਦੇਖ, ਤੁਹਾਨੂੰ ਕੀ ਫਰਕ ਲੱਗਾ?
ਦੇਖੋ ਜੀ, ਮੈਂ ਤਾਂ ਇਹ ਸਮਝਦਾ ਵਾਂ ਜਿੱਥੇ ਗੁਰੂ ਸਾਹਿਬ ਦੀ ਜਦੋਂ ਆਪਣਾ ਜੀਵਨ ਦੀ ਆਪਾਂ ਗੱਲਾਂ ਕਰਦੇ ਹਾਂ, ਬਹੁਤ ਸਾਰੀਆਂ ਇਹੋ ਜਿਹੀਆਂ, ਜਦੋਂ ਜਾਂਦੇ ਆ ਉਹ ਆਪਣੀਆਂ ਉਦਾਸੀਆਂ ਦੇ ਉੱਤੇ, ਉਹ ਕਹਿੰਦੇ ਆ ਵੀ ਸੂਰਜ ਨੂੰ ਪਾਣੀ ਦੇਣ ਵਾਲੀ ਗੱਲ ਆ ਜਾਂਦੀ ਆ, ਫਿਰ ਉਹ ਮੱਕੇ ਦੀ ਗੱਲ ਆ ਜਾਂਦੀ ਆ। ਉੱਥੇ ਵੀ ਗੁਰੂ ਸਾਹਿਬ ਨੇ ਆਪਣੇ ਤਰੀਕੇ ਦੇ ਨਾਲ ਜਿਹੜੇ ਮੌਕੇ ਦੇ ਪੁਜਾਰੀ ਲੋਕ ਸੀਗੇ ਧਰਮਾਂ ਦੇ, ਕਿਉਂਕਿ ਦੋਏ ਸੀ ਪਾਦਰੀ ਜਾਂ ਦੂਜੇ ਬਾਹਮਣਵਾਦ ਸੀਗੇ ਇਦਾਂ ਵੀ, ਉਹਨਾਂ ਨੂੰ ਇੱਕ ਵਿਚਾਰ ਗੋਸ਼ਟੀ ਦੇ ਨਾਲ, ਤਰਕ ਦੇ ਨਾਲ ਉਹਨਾਂ ਨੂੰ ਸਿੱਧ ਮਤਲਬ ਹਰਾਇਆ। ਕਿਉਂਕਿ ਮੈਂ ਤਾਂ ਗੁਰੂ ਸਾਹਿਬ ਨੂੰ ਵੀ ਤਾਂ ਬੜਾ ਮਤਲਬ ਤਰਕਵਾਦੀ ਸਮਝਦਾ ਵਾਂ ਵੀ ਉਹਨਾਂ ਨੇ ਹਰੇਕ ਗੱਲ ਜਿਹੜੀ ਤਰਕ ਦੇ ਆਧਾਰ ਤੇ ਕੀਤੀ ਆ। ਤੇ ਮੇਰੀ ਆਪਣੀ ਸੋਚ ਆ ਕਿ ਉਹ ਤਰਕ ਦੇ ਨਾਲ ਕਹਿਣਾ ਇੱਕ ਅਧਿਆਤਮਕ ਤੌਰ ਤੇ, ਕਿਉਂਕਿ ਉਹ ਸਮਾਂ ਹੀ ਸੀ ਇਹੋ ਜਿਹਾ, ਕਿਉਂਕਿ ਲੋਕ ਧਰਮਾਂ ਦੇ ਵਿੱਚ ਪੂਰੇ ਕਿਉਂਕਿ ਮੰਨਦੇ ਸੀ, ਅਸੀਂ ਵੀ ਹੁਣ ਤੱਕ ਵੀ ਮੰਨੀ ਜਾ ਰਹੇ ਹਾਂ। ਤੇ ਉਹ ਬਈ ਇਹਨਾਂ ਨੂੰ ਉਸੇ ਢੰਗ ਦੇ ਨਾਲ ਤਰਕ ਦੇ ਕੇ ਮਤਲਬ ਗੱਲ ਕਰਨੀ ਜਿਹੜੀ ਬੜੀ ਵੱਡੀ ਗੱਲ ਸੀ।
ਨਹੀਂ, ਮੇਰਾ ਪੁੱਛਣ ਦਾ ਮਤਲਬ ਸੀ ਵੀ ਤੁਸੀਂ ਚੂੰਕਿ ਤਰਕਸ਼ੀਲ ਜਦੋਂ ਤੁਸੀਂ ਸਾਹਿਤ ਪੜ੍ਹਿਆ, ਲਿਟਰੇਚਰ ਪੜ੍ਹਿਆ, ਤਾਂ ਤੁਹਾਨੂੰ ਲੱਗਾ ਵੀ ਧਰਮ ਜਿਹੜਾ ਇੱਕ ਵਹਿਮ ਭਰਮ ਤੋਂ ਬਾਅਦ ਕੁਛ ਨਹੀਂ।
ਹਾਂਜੀ। ਵਹਿਮ ਭਰਮ, ਹਾਂਜੀ।
ਪਰ ਜਦੋਂ ਤੁਹਾਨੂੰ ਫਿਰ ਗੁਰਬਾਣੀ ਪੜ੍ਹਨ ਦਾ ਮੌਕਾ ਮਿਲਿਆ, ਗੁਰੂ ਸਾਹਿਬ ਦਾ ਜੋ ਜੀਵਨ ਜਾਚ ਜੁਗਤੀ ਦਰਸਾਈ ਹੈ ਬਾਣੀ ਰਾਹੀਂ, ਤਾਂ ਤੁਸੀਂ ਫਿਰ ਜਿਹੜਾ ਉਹ ਇਸ ਪਾਸੇ ਆਏ। ਤਰਕਸ਼ੀਲ ਮੋਸਟਲੀ ਜਿਹੜੇ ਕੋਈ ਜਿੰਨੇ ਕੋਲ ਮੈਂ ਜਾਣਦਾ, ਹੋ ਸਕਦਾ ਜਿਹੜੇ ਉਹ ਸਾਰੇ ਐਸੇ ਨਾ ਹੋਣ, ਪਰ ਬਹੁਤਾ ਉਹ ਧਰਮ ਵਿੱਚ ਵਿਸ਼ਵਾਸ ਨਹੀਂ ਰੱਖਦੇ। ਮਤਲਬ ਉਹਨਾਂ ਦਾ ਧਰਮ ਕਾਂਡ ਵਿੱਚ ਜਾਂ ਰੱਬ ਵਿੱਚ ਵਿਸ਼ਵਾਸ ਨਹੀਂ, ਉਹਨਾਂ ਦਾ ਆਪਣਾ ਖੈਰ ਸੋਚ ਆ, ਉਹਨਾਂ ਦਾ ਮੰਨਣਾ ਮਨੌਤ ਆ।
ਹਾਂਜੀ, ਹਾਂ।
ਪਰ ਤੁਸੀਂ ਚੂੰਕਿ ਉਸ ਚੀਜ਼ ਤੋਂ ਗੁਜ਼ਰੇ ਹੋ, ਲੰਘੇ ਹੋ ਉਸ ਪੜਾਅ ਵਿੱਚੋਂ, ਫਿਰ ਤੁਸੀਂ ਜਿਹੜਾ ਇੱਕ ਆਸਤਿਕਵਾਦ ਦਾ ਰਾਹ ਅਪਣਾਇਆ, ਜੋ ਗੁਰੂ ਨਾਨਕ ਦਾ ਆਸਤਿਕਵਾਦ ਆ, ਜੋ ਨਾਮ ਤਰੀਕਾਂ ਦਾ ਨਹੀਂ, ਪਰ ਜੋ ਸੱਚ ਵਿੱਚ ਸਹੀ ਅਰਥਾਂ ਵਿੱਚ ਗੁਰੂ ਨਾਨਕ ਸਾਹਿਬ ਦਾ ਆਸਤਿਕਵਾਦ, ਉਹਨੂੰ ਤੁਸੀਂ ਅਪਣਾਇਆ।
ਗੁਰੂ ਨਾਨਕ ਦਾ, ਹਾਂ।
ਇਹ ਜਿਹੜਾ ਸਫ਼ਰ ਹੈ, ਇਸ ਸਫ਼ਰ ਨਾਲ ਤੁਹਾਡੇ ਜੀਵਨ ਤੋਂ ਹੋਰ ਕਿਹੋ ਜਿਹੀ ਤਬਦੀਲੀ ਆਉਂਦੀ ਆ? ਸੁਭਾਅ ਵਿੱਚ, ਖਾਸ ਤੌਰ ਤੇ ਸੁਭਾਅ ਵਿੱਚ, ਜਿਹੜਾ ਕਿ ਸਾਡਾ ਮਕਸਦ ਮੁੱਖ ਰੂਪ ਜਿਹੜਾ ਹੈਗਾ, ਉਹ ਸਾਡਾ ਜ਼ੋਰ ਇਸ ਚੀਜ਼ ਤੇ ਫੋਕਸ ਕਿ ਸਾਡੇ ਸੁਭਾਅ ਵਿੱਚ ਕੀ ਚੇਂਜਿੰਗ ਆਈ, ਕੀ ਪਰਿਵਰਤਨ ਆਇਆ।
ਦੇਖੋ ਜੀ, ਸੁਭਾਅ ਤਾਂ ਸੁਭਾਅ ਤਾਂ ਕਿਉਂਕਿ ਪਹਿਲਾਂ ਅਗਰੈਸਿਵ ਵਾਲੀ ਗੱਲ ਸੀ ਵੀ ਜ਼ਿਆਦਾ ਮਤਲਬ ਉਹ ਤਰ੍ਹਾਂ ਦੇ ਵੀ ਸੀਗਾ, ਇਨਕਲਾਬੀ ਜ਼ਿਆਦਾ ਸੋਚ ਸੀਗੀ। ਫਿਰ ਜਦੋਂ ਗੁਰੂ ਸਾਹਿਬ ਨਾਲ ਮਤਲਬ ਇੱਕ ਉਮਰ ਦਾ ਹਿਸਾਬ ਵੀ ਪੈ ਗਿਆ, ਗੁਰੂ ਸਾਹਿਬ ਦੇ ਜੋ ਫਲਸਫੇ ਨੂੰ ਪੜ੍ਹਿਆ ਵੀ ਇਹ ਮਤਲਬ ਸ਼ਾਂਤੀ ਦੇ ਨਾਲ ਵੀ ਜਿਹੜੀਆਂ ਚੀਜ਼ਾਂ ਵਾ ਵਿਵੇਕ ਨਾਲ ਵੀ ਹੱਲ ਕੀਤੀਆਂ ਜਾ ਸਕਦੀਆਂ।
ਹੂੰ
ਉਹੀ ਜਿਹੜੀਆਂ ਜੋ ਗੱਲਾਂ ਆਪਾਂ ਮਤਲਬ ਤਰਕ ਉਧਰ ਦੂਜੇ ਪਾਸੇ ਮਾਰਕਸ ਵਾਦ ਵਿੱਚ ਆਉਂਦੀਆਂ ਵਾ, ਉਹ ਇਹ ਤੋਂ ਪਹਿਲਾਂ ਇਹਨਾਂ ਨੇ ਵਿਵੇਕ ਦੀ ਗੱਲ ਕੀਤੀ ਆ ਵੀ ਗਿਆਨ ਤਾਂ ਹਰੇਕ ਬੰਦੇ ਕੋਲੇ ਆ।
ਹੂੰ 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 ਹੂੰ
ਹੁਣ ਵਿਵੇਕ ਨਾਲ ਤੁਸੀਂ ਜੋ ਸੋਚੋਗੇ ਅਸਲੀ ਗਲਤ ਜਾਂ ਠੀਕ, ਉਹ ਸਾਨੂੰ ਸੋਚਣ ਦੀ ਜ਼ਿਆਦਾ ਗੁਰੂ ਸਾਹਿਬ ਨੇ ਮਤਲਬ ਬਖਸ਼ਿਸ਼ ਕੀਤੀ ਆ ਵੀ ਮੈਂ ਕੋਸ਼ਿਸ਼ ਕਰਦੇ ਆ ਵੀ ਉਹ ਧਾਰਮਿਕ ਨੂੰ ਤਾਂ ਹੀ ਮੈਂ ਪੜ੍ਹਿਆ ਵਾ, ਤਾਂ ਹੀ ਮੈਂ ਇਹਦੇ ਤੇ ਚੱਲਣ ਦੀ ਕੋਸ਼ਿਸ਼ ਕਰਦਾ ਆਪਦੇ ਜੀਵਨ ਦੇ ਵਿੱਚ ਵੀ ਇੱਕ ਬੜਾ ਵੱਡਾ ਜਿਹੜਾ ਹੈਗਾ ਅਸੀਂ ਪੰਜਾਬ ਜਾਂ ਹਿੰਦੁਸਤਾਨ ਦੇ ਵਿੱਚ ਇਹ ਜਿਹੜਾ ਵਾ ਇਹ ਰਹਿ ਨਹੀਂ ਸਕਦੇ। ਪਰ ਜੇ ਉਹ ਬਰੋਡਲੀ ਬਹੁਤ ਕੁਝ ਦੇਖੀਏ ਤਾਂ ਦੁਨੀਆ ਦੇ ਵਿੱਚ ਜਿਹੜਾ ਹੈਗਾ ਵਾ ਧਰਮ ਜਾਂ ਹੋਰ ਹੈਗਾ, ਉਹ ਸਾਇੰਸ ਵੀ ਨਾਲ ਨਾਲ ਚੱਲ ਰਹੀ ਹੈ, ਕਿਉਂਕਿ ਅੱਜ ਕੱਲ੍ਹ ਵਿਗਿਆਨ ਦਾ ਯੁੱਗ ਆ। ਉਹ ਧਰਮ ਤੋਂ ਬਾਅਦ ਜਿਹੜਾ ਅੱਜ ਕੱਲ੍ਹ ਜੋ ਕੁਝ ਕਰ ਰਹੇ ਆ, ਜੇ ਹੁਣ ਸਾਰੀ ਗੱਲ ਚਲੋ ਧਰਮ ਤੇ ਹੁਣ ਵਿਸ਼ਾ ਹੀ ਇਹੋ ਜਿਹਾ ਵਾ ਨਹੀਂ, ਉਸ ਤਰ੍ਹਾਂ ਦੀ ਚੱਲ ਗੱਲ ਕਰੀ ਜਾਂਦੀ ਆ ਵੀ ਮੈਨੂੰ ਜਾਣੀ ਦੀ ਗੁਰੂ ਸਾਹਿਬ ਦੇ ਬੜੀ ਸੰਤੁਸ਼ਟੀ ਮਿਲਦੀ ਆ ਜਦੋਂ ਇਹ ਗੁਰੂ ਸਾਹਿਬ ਦੀ ਸਿੱਖਿਆ ਦੇ ਉੱਤੇ ਚੱਲਣ ਦੀ ਆਪਾਂ ਕੋਸ਼ਿਸ਼ ਕਰਦੇ ਆ।
ਹੂੰ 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 ਹੂੰ
ਤੇ ਮੈਂ ਤਾਂ ਮਤਲਬ ਮੈਂ ਆਪਦੇ ਜੀਵਨ ਦੇ ਵਿੱਚ ਬੜਾ ਕਰਦਾ, ਪਰ ਟ੍ਰੈਜਡੀ ਇੱਕ ਬਹੁਤ ਵੱਡੀ ਹੋਈ ਸੀ, ਕਿਉਂਕਿ ਮੇਰੀ ਇੱਕ ਪਤਨੀ ਜਿਹੜੀ ਬਹੁਤ ਜ਼ਿਆਦਾ ਧਾਰਮਿਕ ਸੀ, ਸਾਰਾ ਕੁਝ ਕਰਦੀ ਸੀ, ਮਗਰੋਂ ਇਹ ਸਾਰਾ ਕੁਝ ਕਰਨ ਲੱਗੀ, ਉਹ ਹੋਰ ਤਰ੍ਹਾਂ ਦੀਆਂ ਬਾਣੀਆਂ ਹੀ ਮਤਲਬ ਫਿਰ ਉਹ ਪੜ੍ਹਦੀ ਰਹੀ ਸਾਰਾ ਕੁਝ, ਪਰ ਉਹ ਉਹਨੂੰ ਮਤਲਬ ਛੇਤੀ ਉਸ ਸੰਸਾਰ ਤੋਂ ਚਲੀ ਗਈ।
ਹੂੰ।
ਉਦੋਂ ਬੜਾ ਧੱਕਾ ਲੱਗਦਾ ਵੀ ਰੱਬ ਜਿਹੜਾ ਚੰਗੇ ਬੰਦਿਆਂ ਦੀ ਇਹ ਪਤਾ ਨਹੀਂ ਕੀ ਚੱਕਰ ਆ, ਫਿਰ ਉਹ ਗੱਲ ਸੋਚਣ ਤੇ ਮਜਬੂਰ ਹੋ ਜਾਂਦੇ ਆ। ਪਰ ਚਲੋ ਉਹਦੀ ਰਜ਼ਾ ਸੀ ਜਿਸ
ਪਰ ਇਹ ਪਰ ਉਦੋਂ ਬਾਣੀ ਚ ਤੁਹਾਨੂੰ ਫਿਰ ਸਮਝ ਲੱਗੀ ਕਿ ਨਹੀਂ ਵੀ ਆਖਰ ਜਿਹੜਾ ਬੰਦਾ ਆਇਆ ਉਹਨੇ ਚਲੇ ਜਾਣਾ, ਮਤਲਬ ਉਹਦੇ ਤਰਸ ਟਰਾਸ ਦੀ ਧਾਰਸ ਵੱਜੀ ਤੁਹਾਨੂੰ ਬਾਣੀ ਚੋਂ ਫਿਰ ਲੱਗਾ?
ਉਹਨੇ ਚਲੇ ਜਾਣਾ ਘਾਇਆ। ਹਾਂ, ਉਦੋਂ ਫਿਰ ਉਹ ਜਦੋਂ ਗੁਰਬਾਣੀ ਦਾ ਇਹ ਦੇਖਿਆ ਵੀ ਭਾਈ ਘੱਲੇ ਆਏ ਨਾਨਕਾ ਚੱਲ ਜਾਇਆ, ਹਾਂ ਵੀ ਉਹਦਾ ਉਹ ਜਿੰਨੇ ਕੁ ਸਾਸਾਂ ਦੀ ਪੂੰਜੀ ਆ ਓਨਾ ਚਿਰ ਉਹ ਕਰਕੇ ਚਲੇ ਜਾਣਾ ਹਰੇਕ ਬੰਦੇ ਨੇ, ਅਸੀਂ ਵੀ ਚਲੇ ਜਾਣਾ, ਸਭ ਨੇ ਚਲੇ ਜਾਣਾ ਵਾ।
ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾ।
ਉਹਦੇ ਤੇ ਉਹ ਗਿਲਾ ਕਿੱਸਾ ਤਾਂ ਨਹੀਂ ਹੁੰਦਾ ਗਾ, ਪਰ ਉਦੋਂ ਕਈ ਵਾਰ ਹੁੰਦਾ ਵਾ ਵੀ ਇੰਨਾ ਧਾਰਮਿਕ ਜਾਂ ਆਪਦੇ ਬਣਨ ਦੇ ਨਾਲ ਬਾਵਜੂਦ ਵੀ ਉਹ ਕਸ਼ਟ ਜਿਹੜਾ ਉਹਨੂੰ ਸਹਿਣਾ ਪਿਆ, ਉਹਦੇ ਨਾਲ ਥੋੜ੍ਹੀ ਜਿਹੀ ਬੰਦੇ ਨੂੰ ਸੈਟਬੈਕ ਲਾ ਗਿਆ, ਪਰ ਮੈਂ ਛੱਡਿਆ ਨਹੀਂ ਗਾ ਧਰਮ ਦਾ ਪੱਲਾ, ਉਸ ਤਰ੍ਹਾਂ ਹੀ ਚੱਲਦਾ।
ਖੈਰ ਨਹੀਂ, ਮੈਂ ਕਿਹਾ ਜਿਵੇਂ ਜਿਵੇਂ ਤੁਸੀਂ ਹੋਰ ਸਟੱਡੀ ਕਰੋਗੇ, ਬਾਣੀ ਨੂੰ ਪੜ੍ਹੋਗੇ, ਵਿਚਾਰੋਗੇ, ਤੇ ਮੈਨੂੰ ਖੈਰ ਪੂਰਨ ਆਸ ਆ, ਪੂਰਾ ਭਰੋਸਾ ਹੈ ਕਿ ਜਿਵੇਂ ਤੁਸੀਂ ਹੋਰ ਡੂੰਘਾਈ ਨਾਲ ਬਾਣੀ ਪੜ੍ਹੋਗੇ, ਤੁਹਾਡਾ ਜਿਹੜਾ ਸ਼ਿਕਵਾ ਇਹ ਬਹੁਤ ਛੇਤੀ ਦੂਰ ਹੋ ਜਾਊਗਾ, ਕਿਉਂਕਿ ਬਾਣੀ ਸਮਝ ਆ ਜਾਊਗੀ ਕਿ ਰੱਬੀ ਜਿਹੜਾ ਹੁਕਮ ਆ, ਨਿਜ਼ਾਮ ਆ, ਸਿਸਟਮ ਆ ਉਹਦਾ। ਕਿਉਂਕਿ ਗੁਰਬਾਣੀ ਕਹਿੰਦੀ ਆ ਜਿੰਨਾ ਚਿਰ ਬੰਦੇ ਨੂੰ ਹੁਕਮ ਦੀ ਸਮਝ ਨਹੀਂ ਆਉਂਦੀ, ਓਨਾ ਚਿਰ ਇਹ ਡਾਵਾਂ ਡੋਲ ਰਹਿੰਦਾ।
ਓਕੇ।
ਇਹਨੂੰ ਦੁੱਖ ਵੀ ਜਿਹੜਾ ਮਾਨਸਿਕ ਕਲੇਸ਼ ਆ, ਇਹ ਵੀ ਉਦੋਂ ਹੀ ਵਿਆਪਦਾ। ਤੇ ਜਦੋਂ ਹੁਕਮ ਨੂੰ ਬੁੱਝ ਲੈਂਦਾ, ਪਰਿਸਥਿਤੀਆਂ ਤੇ ਉਸੀਆਂ ਵੈਸੀਆਂ ਰਹਿੰਦੀਆਂ, ਪਰਿਸਥਿਤੀਆਂ ਨਹੀਂ ਬਦਲਦੀਆਂ। ਬਦਲਦੇ ਕੀ ਆ? ਅਸੀਂ ਬਦਲਦੇ ਹਾਂ, ਸਾਡਾ ਐਟੀਟਿਊਡ ਬਦਲਦਾ, ਸਾਡਾ ਦ੍ਰਿਸ਼ਟੀਕੋਣ ਬਦਲਦਾ, ਅਸੀਂ ਨੈਗੇਟਿਵ ਨਹੀਂ ਬਲਕਿ ਪੋਜ਼ੀਟਿਵ ਸੋਚਣ ਲੱਗ ਪੈਂਦੇ ਹਾਂ। ਇਹ ਬਾਣੀ ਤੋਂ ਸ਼ਕਤੀ ਮਿਲਦੀ ਆ। ਤੋ ਮੇਰੀ ਖੈਰ ਪੂਰੀ ਮੈਨੂੰ ਆਸ ਆ ਕਿ ਜ਼ਰੂਰ ਤੁਸੀਂ ਜਦੋਂ ਹੋਰ ਤੁਸੀਂ ਜੋ ਕਿ ਸ਼ੁਰੂਆਤ ਕੀਤੀ ਹੈ ਸਫ਼ਰ ਦੀ, ਤੇ ਇਸ ਕਰਕੇ ਤੁਹਾਨੂੰ ਜ਼ਰੂਰ ਜਿਹੜਾ
ਨਹੀਂ, ਹਾਲੇ ਸ਼ੁਰੂ ਹੀ ਕੀਤੀ ਆ ਹਾਲੇ ਸਫ਼ਰ ਦੀ। ਹੋ ਸਕਦਾ ਮੈਂ ਤੁਹਾਡੇ ਆਸੇ ਮੁਤਾਬਕ ਜਾਂ ਤੁਸੀਂ ਜਿਸ ਤਰ੍ਹਾਂ ਗਾਈਡ ਕਰਦੇ ਹੋ ਦੱਸਦਾ ਵੀ ਗੁਰਬਾਣੀ ਨੂੰ ਹੋਰ ਵਾਚਾਂ, ਹੋਰ ਪੜ੍ਹਾਂ, ਤਾਂ ਕਿ ਮੈਨੂੰ ਉਹ ਸਮਝ ਆ ਜਾਵੇ ਵੀ ਇਹ ਕੀ ਹੈਗਾ।
ਨਹੀਂ ਨਹੀਂ ਜ਼ਰੂਰ ਜਿਹੜੀ ਹੈ ਬਾਣੀ, ਕਿਉਂਕਿ ਬਾਣੀ ਸਾਨੂੰ ਇਹੋ ਜਿਹਾ ਇਹ ਸ਼ਕਤੀ ਬਾਣੀ 'ਚ ਮਿਲਦੀ ਆ, ਇਹੀ ਤੇ ਪ੍ਰੇਰਨਾ ਮਿਲਦੀ ਆ ਕਿ ਅਸੀਂ ਜਿਹੜਾ ਸੰਸਾਰ ਨਹੀਂ ਬਦਲਦਾ, ਗੱਲ ਇਹ ਕਿ ਅਸੀਂ ਬਦਲਦੇ ਹਾਂ, ਅਸੀਂ ਬਦਲਦੇ ਹਾਂ, ਸਾਡੀ ਦੇਖਣ ਦ੍ਰਿਸ਼ਟੀ ਬਦਲ ਜਾਂਦੀ ਆ।
ਸੰਸਾਰ ਨਹੀਂ ਬਦਲਦਾ। ਦ੍ਰਿਸ਼ਟੀ।
ਇਸ ਕਰਕੇ ਤੁਸੀਂ ਬਿਲਕੁਲ ਆਸ ਰੱਖੋ ਕਿ ਤੁਸੀਂ ਜਿਉਂ ਥੋੜ੍ਹੀ ਹੋਰ ਬਾਣੀ ਜੁੜੋਗੇ, ਪੜ੍ਹੋਗੇ, ਵਿਚਾਰੋਗੇ, ਬਾਣੀ ਚੋਂ ਰੱਬੀ ਦੇ ਹੁਕਮ ਨੂੰ ਸਮਝੋਗੇ, ਤੇ ਤੁਹਾਡੇ ਅੰਦਰ ਜਿਹੜਾ ਇਹ ਥੋੜ੍ਹਾ ਜਿਹਾ ਕਿਤੇ ਕਿਤੇ ਜਿਹੜਾ ਖਿਆਲ ਆ ਜਾਂਦਾ, ਇਹ ਵੀ ਨਹੀਂ ਰਹੂਗਾ। ਕਿਉਂਕਿ ਤੁਹਾਨੂੰ ਜਦੋਂ ਬਾਣੀ ਦੇ ਹੁਕਮ ਦੀ ਸਮਝ ਲੱਗ ਗਈ ਤਾਂ ਫਿਰ ਤੁਹਾਨੂੰ ਜਿਹੜਾ ਇਹ ਗਿਲਾ ਸ਼ਿਕਵਾ ਨਹੀਂ ਰਹੂਗਾ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਸਾਡੇ ਕੋਲੋਂ ਆਏ ਹੋ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਹਾਡਾ ਟਾਈਮ ਦਿੱਤਾ।
ਔਰ ਮੈਂ ਜ਼ਰੂਰ ਸਾਡੇ ਜਿਹੜਾ ਦਰਸ਼ਕ ਆ ਜਿਹੜੇ ਸਾਡੇ ਜ਼ਰੂਰ ਜਿਹੜੇ ਆ, ਤੁਹਾਡਾ ਜੇ ਬੜਾ ਸੰਘਰਸ਼ਮਈ ਜੀਵਨ ਆ, ਤੇ ਤੁਸੀਂ ਬਾਣੀ ਚੋਂ ਹੋਰ ਜਿਹੜਾ ਇਨਕਲਾਬ ਦਾ ਰਾਹ ਛੱਡਿਆ ਨਹੀਂ, ਪਰ ਤੁਸੀਂ ਉਹਦੀ ਜਿਹੜੀ ਸਹੀ ਦਿਸ਼ਾ ਜਿਹੜੀ ਆ ਉਹ ਬਾਣੀ 'ਚੋਂ ਸਮਝਣ ਦੀ ਕੋਸ਼ਿਸ਼ ਕੀਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਸਮਝਣ ਦੀ ਕੋਸ਼ਿਸ਼ ਕੀਤੀ।
ਤਾਂ ਖੈਰ ਸਾਡੇ ਦਰਸ਼ਕ ਜਿਹੜੇ ਆ ਉਹ ਮੈਨੂੰ ਜ਼ਰੂਰ ਆਸ ਆ ਕਿ ਇਹਨਾਂ ਨੂੰ ਜਿਹੜਾ ਇਸ ਤੋਂ ਜ਼ਰੂਰ ਪ੍ਰੇਰਨਾ ਮਿਲੂਗੀ, ਸਾਡਾ ਉਹ ਇਸ ਤੋਂ ਕੋਈ ਨਾ ਕੋਈ ਜਿਹੜਾ ਲਾਭ ਜਿਹੜਾ ਉਹ ਜ਼ਰੂਰ ਉਠਾਉਣਗੇ, ਉਹਨਾਂ ਨੂੰ ਉਤਸ਼ਾਹ ਮਿਲੂਗਾ, ਹਿੰਮਤ ਮਿਲੂਗੀ। ਤਾਂ ਤੁਹਾਡਾ ਫਿਰ ਫਿਰ ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਸ਼ਬਦਾਂ ਨਾਲ ਇਹ ਜਿਹੜਾ ਪ੍ਰੋਗਰਾਮ ਦਾ ਇਹ ਸੈਗਮੈਂਟ ਇੱਥੇ ਸਮਾਪਤ ਕਰ ਰਹੇ ਹਾਂ। ਅਗਲੇ ਹਫ਼ਤੇ ਫਿਰ ਅਸੀਂ ਕਿਸੇ ਹੋਰ ਸ਼ਖਸੀਅਤ ਨਾਲ ਅਸੀਂ ਮੁਲਾਕਾਤ ਕਰ ਉਹਨਾਂ ਦੇ ਨਿੱਜੀ ਜੀਵਨ ਬਾਰੇ, ਉਹਨਾਂ ਦਾ ਜੋ ਅਨੁਭਵ ਆ ਉਹ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।